ਲਓ ਫਿਰ ਅੱਗੇ ਨੌਵੇਂ ਸ਼ਲੋਕ ਦੇ ਅੰਦਰ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੱਲ ਕਲੀਅਰ ਕੀਤੀ। ਮਹਾਰਾਜ ਕਹਿੰਦੇ ਸਭ ਸੁਖ ਦਾਤਾ ਰਾਮ ਹੈ, ਦੋਸਰ ਨਾਹਿਨ ਕੋਏ। ਤੂੰ ਕਿਉਂ ਜਗ੍ਹਾ ਜਗ੍ਹਾ ਤੇ ਭਟਕਣਾ ਪਿਆ ਕਿ ਫਲਾਣੀ ਜਗ੍ਹਾ ਤੇ ਜਾਓ ਤੇ ਇਹ ਮਿਲ ਜਾਂਦਾ, ਢਿੰਗਾਣੀ ਜਗ੍ਹਾ ਤੇ ਜਾਓ ਤੇ ਇਹ ਮਿਲ ਜਾਂਦਾ। ਮਹਾਰਾਜ ਕਹਿੰਦੇ ਤੈਨੂੰ ਮੈਂ ਸਾਰੇ ਸੁੱਖਾਂ ਦੇ ਦਾਤੇ ਨਾਲ ਜੋੜਨਾ ਚਾਹੁੰਦਾ, ਤੈਨੂੰ ਇੱਕ ਇੱਕ ਸੁੱਖ ਦੇ ਪਿੱਛੇ ਨਾ ਦੌੜਨਾ ਪਏ, ਭਾਵੇਂ ਦੁਨਿਆਵੀ ਸੁੱਖ ਹੋਵੇ ਤੇ ਭਾਵੇਂ ਅੰਦਰ ਦਾ ਸੁੱਖ ਹੋਵੇ। ਤੂੰ ਇੱਕ ਵਾਰ ਗੁਰੂ ਅੱਗੇ ਆ ਕੇ ਫਰਿਆਦ ਤਾਂ ਕਰਕੇ ਦੇਖ। ਇੱਥੇ ਸ਼ਬਦ ਵਰਤਿਆ ਸਭ ਸੁੱਖ ਦਾਤਾ ਰਾਮ ਹੈ। ਸਾਰੇ ਸੁੱਖਾਂ ਦਾ ਦਾਤਾ ਅਗਰ ਕੋਈ ਹੈ ਤੇ ਉਹ ਰਾਮ ਹੈ। ਹਾਂ, ਹੁਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਬਾਣੀ ਨੂੰ ਪੜ੍ਹਿਓ ਸਾਧ ਸੰਗਤ। ਰਾਮ ਸ਼ਬਦ ਨੂੰ ਲੈ ਕੇ ਵੀ ਨਾ ਬਹੁਤ ਜ਼ਿਆਦਾ ਕੰਟਰੋਵਰਸੀ ਕਈ ਵਾਰੀ ਸ਼ੁਰੂ ਹੋ ਜਾਂਦੀ ਹੈ, ਬਹੁਤ ਜ਼ਿਆਦਾ ਭੁਲੇਖਾ ਜਿਹਾ ਪਾ ਕੇ ਰੱਖ ਦਿੱਤਾ ਕੋਈ ਸ਼ਰਾਰਤੀ ਲੋਕਾਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਠੀਕ ਹੈ ਸ਼੍ਰੀ ਰਾਮਚੰਦਰ ਦਾ ਜ਼ਿਕਰ ਆਇਆ ਸਾਧ ਸੰਗਤ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਇੱਕ ਲੰਬੇਰਾ ਸ਼ਬਦ ਕੱਲ੍ਹ ਸ਼ਾਇਦ ਪਰਸੋਂ ਆਪ ਜੀ ਸਟੇਜ ਤੋਂ ਸਰਵਣ ਕਰਦੇ ਸੋ ਕਿ ਰੋਵੈ ਰਾਮ ਨਿਕਾਲਾ ਪਿਆ, ਸੀਤਾ ਲਖਮਨ ਵਿਛੜ ਗਿਆ। ਇੱਥੇ ਸ਼੍ਰੀ ਰਾਮਚੰਦਰ ਦੀ ਗੱਲ ਹੈ। ਜਦੋਂ ਕੋਈ ਘਟਨਾ ਸਾਂਝੀ ਕੀਤੀ ਸ਼੍ਰੀ ਰਾਮਚੰਦਰ ਦੀ, ਉੱਥੇ ਸ਼੍ਰੀ ਰਾਮਚੰਦਰ ਦਾ ਜ਼ਿਕਰ ਆਇਆ ਜੀ। ਜਾਂ ਰਾਮ ਗਇਓ ਰਾਵਣ ਗਇਓ, ਇੱਥੇ ਉਹ ਪਰਮਾਤਮਾ ਦੀ ਗੱਲ ਨਹੀਂ, ਇੱਥੇ ਸ਼੍ਰੀ ਰਾਮਚੰਦਰ ਦੀ ਗੱਲ ਕਿ ਸ਼੍ਰੀ ਰਾਮਚੰਦਰ ਜੀ ਆਏ, ਰਾਵਣ ਆਇਆ, ਉਹ ਵੀ ਸੰਸਾਰ ਤੋਂ ਚਲਾ ਗਿਆ। ਜਾਂ ਇੱਕ ਬਚਨ ਆਂਦਾ ਜੀ ਭਗਤਾਂ ਦੀ ਬਾਣੀ ਚੋਂ, ਪਾਂਡੇ ਤੁਮਰਾ ਰਾਮਚੰਦ ਵੀ ਆਵਤ ਦੇਖਿਆ ਥਾ। ਉੱਥੇ ਸ਼੍ਰੀ ਰਾਮਚੰਦਰ ਦੀ ਗੱਲ ਠੀਕ ਹੈ, ਜਿੱਥੇ ਜਿੱਥੇ ਜ਼ਿਕਰ ਆਇਆ ਸ਼੍ਰੀ ਰਾਮਚੰਦਰ ਦਾ ਆਇਆ, ਪਰ ਹਰ ਜਗ੍ਹਾ ਰਾਮ ਨੂੰ ਸ਼੍ਰੀ ਰਾਮਚੰਦਰ ਨਾਲ ਜੋੜਨਾ ਇਹ ਵੀ ਬਾਣੀ ਦੀ ਬੇਅਦਬੀ ਹੈ। ਇੱਥੇ ਰਾਮ ਉਹ ਹੈ ਜਿਹੜਾ ਹਰ ਜਗ੍ਹਾ ਤੇ ਰਮਿਆ ਹੋਇਆ, ਜਿਹੜਾ ਹਰ ਜਗ੍ਹਾ ਤੇ ਮੌਜੂਦ ਹੈ, ਜਿਹੜਾ ਜਨਮ ਮਰਨ ਤੋਂ ਰਹਿਤ ਹੈ, ਜਿਸ ਬਾਰੇ ਗੁਰੂ ਪਾਤਸ਼ਾਹ ਨੇ ਅਜੂਨੀ ਆਖਿਆ, ਜਿਹੜਾ ਜੂਨਾਂ ਵਿੱਚ ਨਹੀਂ ਆਂਦਾ। ਉਹ ਰਾਮ ਜਿਹੜਾ ਹਿੰਦੂ ਦੇ ਅੰਦਰ, ਮੁਸਲਮਾਨ ਦੇ ਅੰਦਰ, ਸਿੱਖ ਦੇ ਅੰਦਰ, ਈਸਾਈ ਦੇ ਅੰਦਰ ਬੈਠਾ, ਸੰਸਾਰ ਤੇ ਹਰ ਜੀਵ ਦੇ ਅੰਦਰ ਬੈਠਾ, ਇੱਥੇ ਉਸ ਰਾਮ ਦੀ ਗੱਲ ਕੀਤੀ। ਉਹ ਭਲਿਆ ਸਾਰੇ ਸੁੱਖਾਂ ਦਾ ਦਾਤਾ ਅਗਰ ਕੋਈ ਹੈ ਤਾਂ ਕੇਵਲ ਤਾਂ ਕੇਵਲ ਅਕਾਲ ਪੁਰਖ ਉਹ ਪਰਮਾਤਮਾ। ਆਪਾਂ ਅੱਜ ਹੁਕਮਨਾਮਾ ਜਿਹੜਾ ਹੁਣ ਦੂਸਰਾ ਆਇਆ ਦੂਸਰੇ ਦੀਵਾਨ 'ਚ, ਮਹਾਰਾਜ ਕਹਿੰਦੇ ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨ। ਇੱਕ ਇੱਕ ਸੁੱਖ ਦੇ ਪਿੱਛੇ ਨਾ ਦੌੜਿਆ ਕਰ। ਉਹ ਕਿਸੇ ਮਹਾਂਪੁਰਖਾਂ ਦਾ ਇੱਕ ਬਚਨ ਪੜ੍ਹਦਾ ਪਿਆ ਸਾਂ, ਕਹਿਣ ਲੱਗੇ ਦਰਖਤ ਦੇ ਇੱਕ ਇੱਕ ਪੱਤੇ ਨੂੰ ਨਾ ਤੋੜਿਆ ਕਰ, ਇੱਕ ਇੱਕ ਫਲ ਨੂੰ ਨਾ ਭਾਲਿਆ ਕਰ, ਤੂੰ ਪੂਰੇ ਦਰਖਤ ਨੂੰ ਮੱਲ ਲੈ, ਸਭ ਕੁਝ ਤੇਰਾ ਹੋ ਜਾਏਗਾ। ਬਸ ਉਸ ਪਰਮਾਤਮਾ ਨੂੰ ਆਪਣਾ ਬਣਾ ਜਿਹਨੂੰ ਤੂੰ ਪਰਾਇਆ ਸਮਝਿਆ। ਤੈਨੂੰ ਦਾਤਾਂ ਆਪਣੀਆਂ ਲੱਗ ਗਈਆਂ, ਪਰ ਦਾਤਾਂ ਦੇਣ ਵਾਲਾ ਆਪਣਾ ਹੀ ਲੱਗਿਆ। ਬਚਨ ਆਪਾਂ ਪੜ੍ਹਦੇ ਨਾ, ਸਭ ਕੁਛ ਆਪਣਾ ਇੱਕ ਰਾਮ ਪਰਾਇਆ। ਸਭ ਕੁਝ ਆਪਣਾ ਬਣਾ ਲਿਆ ਪਰ ਰਾਮ ਨੂੰ ਆਪਣਾ ਨਹੀਂ ਬਣਾਇਆ। ਮਹਾਰਾਜ ਕਹਿੰਦੇ ਦੇਖ, ਜੇ ਤੂੰ ਅੰਦਰ ਦਾ ਸੁੱਖ ਚਾਹਨਾ, ਅੰਦਰ ਦਾ ਆਨੰਦ ਚਾਹਨਾ, ਫਿਰ ਸਾਰੇ ਸੁੱਖਾਂ ਦੇ ਦਾਤੇ ਨਾਲ ਜੁੜ ਜਾ। ਪੜ੍ਹਿਓ ਸਾਰੇ ਜੀ। ਮਹਾਰਾਜ ਕਹਿੰਦੇ ਸਭ ਸੁੱਖ ਦਾਤਾ ਰਾਮ ਹੈ, ਦੂਸਰ ਨਾਹਿਨ ਕੋਏ। ਕਿਤੇ ਇਹੋ ਜਿਹਾ ਵਿਸ਼ਵਾਸ ਬਹਿ ਜੇ ਕਿ ਸਾਰੇ ਸੁੱਖਾਂ ਦਾ ਦਾਤਾ ਉਹ ਰਾਮ ਹੈ, ਉਹ ਪਰਮਾਤਮਾ ਹੈ, ਉਹਦੇ ਤੋਂ ਬਗੈਰ ਹੋਰ ਕੋਈ ਦੂਜਾ ਨਹੀਂ ਹੈ। ਬਸ ਜਿਸ ਦਿਨ ਇਹ ਗੱਲ ਸਾਡੇ ਅੰਦਰ ਬੈਠ ਗਈ ਨਾ ਸਾਧ ਸੰਗਤ, ਉਸ ਦਿਨ ਜੀਵਨ 'ਚ ਇੱਕ ਵੱਖਰਾ ਆਨੰਦ ਆਣਾ ਜੇ ਸਾਧ। ਜਦੋਂ ਤੱਕ ਇਹ ਵਿਸ਼ਵਾਸ ਨਹੀਂ ਨਾ ਬੈਠਾ ਤੇ ਬੰਦਾ ਫਿਰ ਜਗ੍ਹਾ ਜਗ੍ਹਾ ਤੇ ਨੱਕ ਮੁੰਡੀ ਰਗੜਦਾ ਹੀ ਰਹੇਗਾ ਸਾਧ। ਅੰਦਰ ਦਾ ਚੈਨ ਨਹੀਂ ਆਏਗਾ, ਅੰਦਰ ਦਾ ਸੁੱਖ ਨਹੀਂ ਬਣੇਗਾ ਜਦੋਂ ਤੱਕ ਬੰਦਾ ਇੱਕ ਦਾ ਨਹੀਂ ਹੋਵੇਗਾ। ਮਰ ਕਹਿੰਦੇ ਜੇ ਸਿਮਰਤ ਗਤ ਪਾਈ, ਕਹੋ ਨਾਨਕ ਸੁਨ ਰੇ ਮਨਾ, ਤੈ ਸਿਮਰਤ ਗਤ ਹੋਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਹੇ ਮੇਰੇ ਮਨ ਸੁਣ। ਜ਼ਿਆਦਾਤਰ ਸ਼ਲੋਕ ਜਿਹੜੇ ਮਨ ਨੂੰ ਮੁਖਾਤਬ ਕਰਕੇ ਉਚਾਰਨ ਕੀਤੇ। ਸਾਰੇ ਸੁੱਖਾਂ ਦਾ ਦਾਤਾ ਉਹ ਰਾਮ ਹੀ, ਉਹ ਪਰਮਾਤਮਾ ਹੀ, ਜਿਹਦਾ ਸਿਮਰਨ ਕੀਤਿਆਂ ਤੂੰ ਉੱਚੀ ਆਤਮਿਕ ਅਵਸਥਾ ਪ੍ਰਾਪਤ ਕਰ ਸਕਦਾ ਹੈ, ਜਿਹਦਾ ਸਿਮਰਨ ਕਰਕੇ ਸੱਚਮੁੱਚ ਤੂੰ ਮੁਕਤ ਹੋ ਸਕਦਾ ਹੈ, ਤੂੰ ਵਿਕਾਰਾਂ ਤੋਂ ਖਲਾਸੀ ਪਾ ਕੇ ਉਸ ਪਰਮਾਤਮਾ ਨਾਲ ਜੁੜ ਸਕਦਾ ਹੈ, ਉਹ ਸਾਰੇ ਸੁੱਖਾਂ ਦੇ ਦਾਤੇ ਨਾਲ ਤੂੰ ਜੁੜਦਾ, ਤਾਂ ਕਰਕੇ ਇਹ ਤੇਰੇ ਜੀਵਨ ਦੀ ਯਾਤਰਾ ਜਿਹੜੀ ਹੈ ਇਹ ਸਫਲੀ ਹੋਣੀ। ਇਹ ਸ਼ਲੋਕ ਨੰਬਰ ਨੌਵਾਂ ਤੇ ਦਸਵਾਂ ਨਾ, ਇਹਦੇ ਵਿੱਚ ਫਿਰ ਸਿਮਰਨ ਰਿਪੀਟ ਕੀਤਾ ਸਾਧ। ਸਿਮਰਨ ਦੇ ਅਰਥ ਵੈਸੇ ਕੀ ਨਾ ਸਾਧ, ਇਹਦਾ ਸੰਬੰਧ ਜਿਹੜਾ ਅੰਦਰ ਦੇ ਨਾਲ, ਜਪਣਾ ਹੁੰਦਾ ਜ਼ਬਾਨ ਦੇ ਨਾਲ, ਜਪਦਿਆਂ ਜਪਦਿਆਂ ਜਦੋਂ ਅੰਦਰ ਚੱਲ ਜਾਂਦਾ ਉਹ ਸਿਮਰਨ ਬਣ ਜਾਂਦਾ। ਸਿਮਰਨ ਦਾ ਅਰਥ ਹੁੰਦਾ ਚੇਤੇ ਵਿੱਚ ਚਲਾ ਜਾਣਾ ਸਾਧ। ਤੁਸੀਂ ਦੇਖਿਓ ਜੋ ਚੀਜ਼ ਸਾਡੇ ਚੇਤੇ ਵਿੱਚ ਹੈ ਨਾ, ਉਹ ਸਾਨੂੰ ਪ੍ਰਾਪਤ ਹੋ ਜਾਂਦੀ। ਕਿੰਨੀਆਂ ਮਿਹਨਤਾਂ ਕਰਕੇ ਤੁਸੀਂ ਦੇਖਿਓ ਇਹ ਮੁਕਾਮ ਹਾਸਲ ਕੀਤੇ, ਕਿੰਨੀ ਮਾਇਆ ਇਕੱਤਰ ਕੀਤੀ, ਕਿੰਨੇ ਆਪਾਂ ਧਨ ਪਦਾਰਥ ਇਕੱਠੇ ਕੀਤੇ। ਕਿਉਂ? ਕਿਉਂਕਿ ਪਹਿਲਾਂ ਸਾਡੇ ਚੇਤੇ ਵਿੱਚ ਆਇਆ ਸਾਥ। ਜੋ ਚੀਜ਼ ਸਾਡੇ ਚੇਤੇ ਵਿੱਚ ਹੁੰਦੀ ਹੈ ਨਾ, ਉਹਦੇ ਬਾਰੇ ਫਿਰ ਬੰਦਾ ਮਿਹਨਤ ਕਰਕੇ ਉਹਨੂੰ ਪ੍ਰਾਪਤ ਕਰ ਹੀ ਲੈਂਦਾ। ਰੱਬੀ ਬਾਣੀ ਦੀ ਇੱਕ ਪੰਕਤੀ ਆਉਂਦੀ ਜੀ, ਮਰ ਕਹਿੰਦੇ ਚਿੱਤ ਜੇ ਚਿਤਵਿਆ ਸੋ ਮੈਂ ਪਾਇਆ। ਕਿੰਨਾ ਕਮਾਲ ਦਾ ਬਚਨ। ਜੋ ਕੁਝ ਸਾਡੇ ਚੇਤੇ ਵਿੱਚ ਸੀ ਨਾ, ਉਹ ਸਮਾਂ ਪਾ ਕੇ ਸਾਨੂੰ ਮਿਲ ਗਿਆ ਸਾਥ। ਕੋਈ ਵੀ ਚੀਜ਼ ਚੇਤੇ ਵਿੱਚ ਰੱਖੋ, ਤੁਸੀਂ ਦੇਖਿਓ ਜੋ ਕੁਝ ਆਪਾਂ ਦਿਨ ਨੂੰ ਕਰਦੇ ਨਾ, ਉਹ ਸਾਡੇ ਚੇਤੇ ਵਿੱਚ ਰਹਿੰਦਾ ਜੇ। ਕਈ ਵਾਰੀ ਰਾਤ ਨੂੰ ਸੁਪਨੇ ਵਿੱਚ ਵੀ ਉਹ ਕੁਝ ਸਾਡੇ ਅੰਦਰ ਚੱਲਦਾ ਹੈ। ਜਿਹੋ ਜਿਹੀ ਮਨੁੱਖ ਦੇ ਦਿਨ ਦੀ ਅਵਸਥਾ ਹੁੰਦੀ ਨਾ ਸਾਧ, ਮੈਂ ਗਿਆਨੀ ਜੀ ਹੋਰਾਂ ਨਾਲ ਕਹਿ ਰਿਹਾ ਸੀ ਦੋ ਤਿੰਨ ਦਿਨ ਪਹਿਲਾਂ, ਕੋਈ ਦੋ ਰਾਤਾਂ ਪਹਿਲੇ ਦੀ ਗੱਲ ਹੈ, ਰਾਤ ਨੂੰ ਸੁਪਨੇ 'ਚ ਵੀ ਕਥਾ ਕਰਦਾ ਪਿਆ ਸੀ, ਕਿਉਂਕਿ ਧਿਆਨ ਵਿੱਚ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਸੁਪਨੇ 'ਚ ਵੀ ਆ ਜਾਂਦੀ ਸਾਧ। ਜੋ ਕੰਮ ਤੁਸੀਂ ਪੂਰਨ ਤੌਰ ਤੇ ਮਨ ਨਾਲ ਕਰੋਗੇ ਤੇ ਉਹਦੇ ਸੁਪਨੇ ਆਣੇ ਨਾ। ਇਸੇ ਕਰਕੇ ਗੁਰੂ ਪਾਤਸ਼ਾਹ ਨੇ ਕਿਹਾ ਜਾਗਨ ਤੇ ਸੁਪਨਾ ਭਲਾ। ਕਹਿੰਦੇ ਉਸ ਜਾਗਣੇ ਨਾਲੋਂ ਸੁਪਨਾ ਵੀ ਚੰਗਾ ਭਲਿਆ, ਜਿਤ ਪ੍ਰਭ ਵਸੈ ਸੰਗ, ਜਿਹਦੇ ਕਰਕੇ ਪਰਮਾਤਮਾ ਕਿਤੇ ਸੰਗ ਵਸਦਾ ਹੋਵੇ, ਪਰਮਾਤਮਾ ਚੇਤੇ ਵਿੱਚ ਆ ਜਾਏ ਸਾਧ। ਗੁਰੂ ਕਿਰਪਾ ਕਰੇ। ਅੱਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ ਦੇਖ ਭਲਿਆ, ਉਹ ਸਾਰੇ ਸੁੱਖਾਂ ਦਾ ਦਾਤਾ ਹੀ ਪਰਮਾਤਮਾ, ਮੇਰੇ ਮਨ ਸੁਣ, ਉਹਦਾ ਸਿਮਰਨ ਕਰਕੇ ਤੂੰ ਉੱਚੀ ਆਤਮਿਕ ਅਵਸਥਾ ਪਾ ਸਕਦਾ। ਬਸ ਉਸ ਨੂੰ ਚੇਤੇ ਵਿੱਚ ਲਿਆ, ਅੰਦਰ ਜਾਤ ਉਹਦੀ ਬਣਾ ਲੈ ਤੇ ਸਾਰੇ ਸੁੱਖ ਤੈਨੂੰ ਪ੍ਰਾਪਤ ਹੋ ਜਾਣਗੇ। ਅੱਗੇ ਦਸਵੇਂ ਸ਼ਲੋਕ 'ਚ ਗੁਰੂ ਪਾਤਸ਼ਾਹ ਕੀ ਕਿਰਪਾ ਕਰਦੇ ਨੇ ਜੀ। ਮਰ ਕਹਿੰਦੇ ਜੈ ਸਿਮਰਤ ਗਤ ਪਾਈਐ, ਤੇ ਭਜ ਰੇ ਤੈ ਮੀਤ। ਜਿੱਥੇ ਪਹਿਲਾ ਸ਼ਲੋਕ ਸੰਪੂਰਨ ਹੋਇਆ, ਸੁਣਿਓ ਧਿਆਨ ਦੇਣਾ, ਇਹ ਨੌਵਾਂ ਸ਼ਲੋਕ ਕਿੱਥੇ ਸੰਪੂਰਨ ਹੋਇਆ ਸੀ? ਤੇ ਸਿਮਰਤ ਗਤ ਹੋਏ, ਹਨਾ? ਜਿਹਦਾ ਸਿਮਰਨ ਕੀਤਿਆਂ ਗਤ ਹੋ ਸਕਦੀ ਹੈ, ਮੁਕਤੀ ਹੋ ਸਕਦੀ ਹੈ, ਉੱਚੀ ਵਾਸਤ ਆਤਮਿਕ ਅਵਸਥਾ ਬਣ ਸਕਦੀ। ਉੱਥੋਂ ਅਗਲਾ ਸ਼ਲੋਕ ਸ਼ੁਰੂ ਕਰ ਦਿੱਤਾ, ਜੇ ਸਿਮਰਤ ਗਤ ਪਾਈਐ ਤੇ ਭਜ ਰੇ ਤੈ ਮੀਤ। ਜਿਹਦਾ ਸਿਮਰਨ ਕੀਤਿਆਂ ਉੱਚੀ ਅਵਸਥਾ ਬਣ ਸਕਦੀ ਹੈ, ਭਲਿਆ ਉਹਦਾ ਫਿਰ ਭਜਨ ਕਰਿਆ ਕਰ, ਉਹਦੀ ਬੰਦਗੀ ਕਰਿਆ ਕਰ। ਮਹਾਰਾਜ ਕਹਿੰਦੇ ਕਹੋ ਨਾਨਕ ਸੁਨ ਰੇ ਮਨਾ, ਔਦ ਘਟਤ ਹੈ ਨੀਤ। ਮੈਂ ਕਿਉਂ ਕਹਿ ਰਿਹਾ ਇਹ ਮੇਰਿਆ ਮਨਾ ਸੁਣ, ਕਿਉਂਕਿ ਤੇਰੀ ਔਦ, ਤੇਰੀ ਆਰਬਲਾ ਘਟਦੀ ਜਾ ਰਹੀ, ਦਿਨ ਬਾ ਦਿਨ ਤੇਰਾ ਜੀਵਨ ਛੋਟਾ ਹੁੰਦਾ ਜਾ ਰਿਹਾ। ਅਸੀਂ ਕਈ ਵਾਰ ਸੋਚਦੇ ਹਾਂ ਸਾਡਾ ਜੀਵਨ ਵੱਡਾ ਹੋ ਰਿਹਾ, ਅਸੀਂ ਵੱਡੇ ਹੋ ਰਹੇ ਹਾਂ। ਨਹੀਂ, ਅਸੀਂ ਉਮਰ ਕਰਕੇ ਛੋਟੇ ਹੋ ਰਹੇ ਹਾਂ, ਸਾਡਾ ਜੀਵਨ ਘਟਦਾ ਜਾ ਰਿਹਾ। ਭਗਤ ਕਬੀਰ ਸਾਹਿਬ ਦਾ ਇੱਕ ਬਚਨ ਪੜ੍ਹਦੇ ਹਾਂ, ਕਹਿੰਦੇ ਜਨਨੀ ਜਾਣਤ ਸੁਤ ਵੱਡਾ ਹੋਤ ਹੈ, ਇਤਨਾ ਕੋ ਨਾ ਜਾਣੈ ਜੇ ਦਿਨ ਦਿਨ ਅਵਧ ਘਟਤ ਹੈ। ਕਹਿਣ ਲੱਗੇ ਦੇਖੋ ਇਹ ਵਿਚਾਰੀ ਭੋਲੀ ਮਾਂ ਕਹਿੰਦੀ ਮੇਰਾ ਪੁੱਤਰ ਵੱਡਾ ਹੋ ਰਿਹਾ, ਵੱਡਾ ਹੋ ਰਿਹਾ, ਪਰ ਇਹਨੂੰ ਪਤਾ ਨਹੀਂ ਤੇਰਾ ਪੁੱਤਰ ਦਿਨ ਬਾ ਦਿਨ ਛੋਟਾ ਹੋ ਰਿਹਾ। ਸਪੋਜ਼ ਕਰੋ ਕਿਸੇ ਦੀ ਅੱਸੀ ਸਾਲ ਉਮਰ ਏ, ਇੱਕ ਸਾਲ ਉਹਦਾ ਜ਼ਿੰਦਗੀ ਚੋਂ ਨਿਕਲ ਗਿਆ ਤੇ ਉਨਾਸੀ ਸਾਲ ਰਹਿ ਗਏ, ਉਹ ਦਿਨ ਬਾ ਦਿਨ ਉਹਦੀ ਉਮਰ ਘਟਦੀ ਪਈ ਹੈ। ਕਹਿੰਦੇ ਤਾਂ ਤੈਨੂੰ ਕਹਿ ਰਿਹਾ ਸਿਮਰਨ ਕਰ ਭਲਿਆ, ਦਿਨ ਦਿਨ ਕਰਕੇ ਤੇਰੀ ਉਮਰ ਜਿਹੜੀ ਹੈ ਉਹ ਘਟਦੀ ਜਾ ਰਹੀ। ਸ਼ਲੋਕ ਨੰਬਰ ਗਿਆਰਾਂ, ਸਾਧ ਸੰਗਤ ਧਿਆਨ ਨਾਲ ਸੁਣਿਓ, ਪੂਰੇ ਟਾਈਮ ਤੇ ਕੋਸ਼ਿਸ਼ ਕਰਾਂਗਾ ਸਮਾਪਤੀ, ਹਾਲਾਂਕਿ ਮੈਂ ਫਿਰ ਬਿਲਕੁਲ ਸੰਖੇਪ ਕਰ ਦਿੱਤਾ ਕਿਉਂਕਿ ਸ਼ਲੋਕ ਚਾਰ ਕਰਨੇ ਹੁੰਦੇ। ਹੁਣ ਅੱਗੇ ਸ਼ਲੋਕ ਨੰਬਰ ਗਿਆਰਾਂ ਸੁਣਿਓ। ਮਹਾਰਾਜ ਕਹਿੰਦੇ ਪਾਂਚ ਤਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ। ਉਹ ਵੱਡੇ ਚਤਰ ਤੇ ਸਿਆਣੇ ਮਨੁੱਖ, ਤੈਨੂੰ ਪਤਾ ਇਹ ਜਿਹੜਾ ਪਰਮਾਤਮਾ ਨੇ ਤੇਰਾ ਸਰੀਰ ਬਣਾਇਆ ਨਾ, ਪੰਜਾਂ ਤੱਤਾਂ ਦਾ ਬਣਾਇਆ। ਪਾਂਚ ਤਤ ਕੋ ਤਨ ਰਚਿਓ, ਜਾਨੋ ਚਤਰ ਸੁਜਾਨ। ਇਹ ਚਤਰ ਤੇ ਸਿਆਣੇ ਮਨੁੱਖ ਇਸ ਗੱਲ ਨੂੰ ਸਮਝ ਕਿ ਪਰਮਾਤਮਾ ਨੇ ਇਹ ਜਿਹੜਾ ਤਨ ਬਣਾਇਆ ਨਾ, ਇਹ ਪੰਜਾਂ ਤੱਤਾਂ ਦਾ ਬਣਾਏ। ਤੇ ਅਗਲੀ ਪੰਕਤੀ 'ਚ ਕੀ ਆਖਿਆ? ਜੈ ਤੇ ਉਪਜਿਓ ਨਾਨਕਾ, ਲੀਨ ਤਾਹੇ ਮੈਂ ਮਾਨ। ਫਿਰ ਇੱਕ ਗੱਲ ਸਮਝ ਲੈ, ਇੱਕ ਦਿਨ ਸਮਾਂ ਆਣਾ ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਪੰਜਾਂ ਤੱਤਾਂ ਵਿੱਚ ਜਾ ਕੇ ਮਿਲ ਜਾਣਾ। ਹੁਣ ਇਹਦੇ ਵਿੱਚ ਕੋਈ ਵੱਡੀ ਵਿਸ਼ੇਸ਼ਤਾ ਨਹੀਂ ਨਾ ਹੋਈ ਸਾਧ ਸੰਗਤ, ਹੁਣ ਇੱਥੇ ਨੁਕਤਾ ਸਮਝਣ ਵਾਲਾ ਜੀ। ਪੰਜਾਂ ਤੱਤਾਂ ਦਾ ਇਹ ਸਰੀਰ ਬਣਿਆ, ਇੱਕ ਦਿਨ ਸਾਰਿਆਂ ਤੇ ਸਮਾਂ ਆਣਾ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਫਿਰ ਪੰਜਾਂ ਤੱਤਾਂ ਵਿੱਚ ਜਾ ਕੇ ਮਿਲ ਜਾਣਾ, ਕਹਾਣੀ ਖਤਮ ਹੋ ਜਾਣੀ। ਇਹਦੇ ਵਿੱਚ ਵਿਸ਼ੇਸ਼ਤਾ ਕੀ ਹੋਈ? ਇਹ ਤਾਂ ਕੇਵਲ ਤਾਂ ਕੇਵਲ ਆਪਾਂ ਇੱਕ ਜੂਨ ਹੀ ਭੋਗਣ ਆਏ ਨਾ, ਇੱਕ ਸਮਾਂ ਬਿਤਾਨ ਆਏ। ਅਸਲ ਵਿੱਚ ਚਾਹੀਦਾ ਕੀ ਸੀ ਸਾਧ ਸੰਗਤ?
ਜਦੋਂ ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਪੰਜਾਂ ਤੱਤਾਂ ਵਿੱਚ ਮਿਲੇ, ਉਸ ਤੋਂ ਪਹਿਲਾਂ ਪਹਿਲਾਂ ਕਿਤੇ ਇਹ ਜਿਹੜੀ ਜੋਤ ਹੈ ਉਸ ਪਰਮਾਤਮਾ ਤੋਂ ਆਈ, ਇਹ ਜੋਤ ਉਸ ਪਰਮ ਜੋਤ ਵਿੱਚ ਮਿਲ ਜੇ। ਕਿਉਂਕਿ ਸਾਡੇ ਅੰਦਰ ਪਰਮਾਤਮਾ ਦੀ ਜੋਤ ਹੈ। ਕਹੋ ਕਬੀਰੇ ਰਾਮ ਕੀ ਅੰਸ਼ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਲੰਬਾ ਪੈਂਡਾ ਤੈਅ ਕਰਕੇ ਆਈ ਹੈ। ਇਹ ਪੰਜ ਤੱਤ ਦਾ ਬਣਿਆ ਸਰੀਰ ਕਿਤੇ ਪੰਜਾਂ ਤੱਤਾਂ ਵਿੱਚ ਮਿਲ ਜਾਏ, ਉਸ ਤੋਂ ਪਹਿਲਾਂ ਪਹਿਲਾਂ ਕਿਤੇ ਇਹ ਤੇਰੀ ਜੋਤ ਉਸ ਪਰਮ ਜੋਤ ਵਿੱਚ ਮਿਲ ਜਾਏ। ਮੇਰੇ ਸਾਹਮਣੇ ਨਾ ਇੱਕ ਬਚਨ ਆ ਗਿਆ ਸਾਧ ਸੰਗਤ, ਮੈਂ ਚਾਹੁੰਦਾ ਚਲੋ ਟਾਈਮ ਦੇ ਵਿੱਚ ਮੈਂ ਕਰ ਹੀ ਦਿਆਂ ਥੋੜ੍ਹੀ ਸੰਖੇਪ ਜੀ। ਕਬੀਰ ਸਾਹਿਬ ਦੀ ਇੱਕ ਪੰਕਤੀ ਹੈ ਸਾਧ ਸੰਗਤ, ਸੁਣਿਓ। ਕਹਿਣ ਲੱਗੇ ਮੇਰੇ ਤੇ ਇਤਨੀ ਕੁ ਕਿਰਪਾ ਹੋ ਗਈ, ਕਬੀਰ ਸਾਹਿਬ ਕਹਿੰਦੇ ਕਹਿੰਦੇ ਮੈਂ ਆਪਣੇ ਸੁਭਾਅ ਨੂੰ, ਆਪਣੀ ਰਹਿਣੀ ਜਿਹੜੀ ਹੈ ਉਹ ਪੰਜਾਂ ਤੱਤਾਂ ਦੇ ਵਾਂਗ ਬਣਾ ਲਈ ਹੈ। ਸੁਣਿਓ ਦੋ ਪੰਕਤੀਆਂ ਨੇ। ਕਹਿੰਦੇ ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ, ਐਸੀ ਰਹਿਤ ਰਹੂੰ ਹਰ ਪਾਸਾ। ਸੁਣਿਓ ਸਾਧ ਸੰਗਤ, ਹੁਣ ਦੇਖੋ ਜੇ ਵਿਚਾਰ ਨਹੀਂ ਕਰਾਂਗੇ ਤੇ ਗੱਲ ਪਕੜ ਵਿੱਚ ਆਣੀ ਨਹੀਂ। ਇਹ ਪੰਜ ਤੱਤਾਂ ਦਾ ਪਹਿਲਾਂ ਜ਼ਿਕਰ ਕੀਤਾ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਅਪ ਕਹਿੰਦੇ ਨੇ ਜੀ ਪਾਣੀ ਨੂੰ, ਤੇਜ ਕਹਿੰਦੇ ਨੇ ਅੱਗ ਨੂੰ, ਪ੍ਰਿਥਮੀ ਆਕਾਸ਼ ਤੇ ਇਹ ਜਿਹੜਾ ਆਕਾਰ ਹੈ, ਇਹ ਪੰਜ ਤੱਤਾਂ ਦਾ ਬਣਿਆ ਹੋਇਆ ਸਰੀਰ। ਕਹਿਣ ਲੱਗੇ ਐਸੀ ਰਹਿਤ ਰਹੂੰ ਹਰ ਪਾਸਾ, ਜਿਸ ਤਰ੍ਹਾਂ ਪੰਜਾਂ ਤੱਤਾਂ ਦੀ ਮਰਿਆਦਾ ਨਾਲ ਉਹੋ ਜਿਹਾ ਮੈਂ ਆਪਣੇ ਆਪ ਨੂੰ ਬਣਾ ਲਿਆ। ਉਹ ਪੰਜਾਂ ਤੱਤਾਂ ਦੀ ਮਰਿਆਦਾ ਕੀ ਹੈ ਸਾਧ ਸੰਗਤ? ਹੁਣ ਫਿਰ ਸੁਖਮਨੀ ਸਾਹਿਬ ਆਪਾਂ ਰੋਜ਼ ਪੜ੍ਹਦੇ ਹਾਂ, ਦੇਖੋ ਸਾਰੀਆਂ ਬਾਣੀਆਂ ਵਿਚਾਰਨ ਵਾਲੀਆਂ ਨੇ ਸਾਧ ਸੰਗਤ। ਸੱਚਮੁੱਚ ਮੈਂ ਕਹਿੰਦਾ ਇੱਕ ਇੱਕ ਪੱਦੇ ਤੇ ਕਿੰਨਾ ਕਿੰਨਾ ਸਮਾਂ ਲੱਗ ਜਾਂਦਾ, ਪਰ ਫਿਰ ਧਿਆਨ ਵਿੱਚ ਹੁੰਦਾ ਹੈ ਕਿ ਆਪਾਂ ਜੋ ਵੀ ਲੜੀ ਪਕੜੀ ਆ ਉਹਨੂੰ ਸੰਪੂਰਨ ਵੀ ਕਰਨਾ ਹੁੰਦਾ ਸਾਧ ਸੰਗਤ। ਹੁਣ ਸੁਖਮਨੀ ਸਾਹਿਬ ਦੀ ਪਾਵਨ ਬਾਣੀ ਦੇ ਅੰਦਰ ਜ਼ਿਕਰ ਆਉਂਦਾ ਜੀ, ਗਿਆਨੀ ਜੀ ਨੇ ਇਸ਼ਾਰਾ ਕੀਤਾ ਸੀ ਪਰਸੋਂ ਚੌਥ ਕਿ ਬ੍ਰਹਮ ਦੀ ਵਿਚਾਰ ਸਾਧ ਸੰਗਤ। ਤੋਂ ਕੁਦਰਤੀ ਪ੍ਰਮਾਣ ਮੇਰੇ ਸਾਹਮਣੇ ਆ ਗਿਆ ਜੀ ਸੁਖਮਨੀ ਸਾਹਿਬ ਦੀ ਪਾਵਨ ਬਾਣੀ। ਪੰਜਾਂ ਤੱਤਾਂ ਦਾ ਕਿਵੇਂ ਦਾ ਸੁਭਾਅ ਹੈ, ਕਿਵੇਂ ਉਹਨਾਂ ਦੀ ਰਹਿਣੀ ਹੈ, ਤੇ ਕਬੀਰ ਸਾਹਿਬ ਜੀ ਕੀ ਇਸ਼ਾਰਾ ਕਰਦੇ ਪਏ ਨੇ। ਕਹਿਣ ਲੱਗੇ ਅਪ, ਅਪ ਦਾ ਅਰਥ ਹੁੰਦਾ ਜੀ ਪਾਣੀ। ਹੁਣ ਪਾਣੀ ਦਾ ਕੀ ਸੁਭਾਅ? ਕਹਿੰਦੇ ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਇਹ ਤੱਤ ਦੀ ਪਹਿਚਾਣ। ਪਾਣੀ ਜਿੰਨਾ ਮਰਜ਼ੀ ਗੰਦਾ ਹੋਵੇ ਸਾਧ ਸੰਗਤ, ਸਾਡੀਆਂ ਨਜ਼ਰਾਂ ਵਿੱਚ ਗੰਦਾ ਹੋਵੇਗਾ, ਲੇਕਿਨ ਫਿਰ ਉਹ ਭਾਫ ਬਣ ਕੇ ਉੱਡ ਜਾਂਦਾ, ਫਿਰ ਨਿਰਮਲ ਦਾ ਨਿਰਮਲ। ਜਿਹੜਾ ਬ੍ਰਹਮ ਦੀ ਵਿਚਾਰ ਕਰਦਾ, ਬ੍ਰਹਮ ਨਾਲ ਜੁੜਦਾ, ਬ੍ਰਹਮ ਦੇ ਗੁਣਾਂ ਦੀ ਵਿਚਾਰ ਕਰਨ ਲੱਗ ਪੈਂਦਾ, ਕਹਿੰਦੇ ਉਹ ਪਾਣੀ ਦੀ ਤਰ੍ਹਾਂ ਹੋ ਜਾਂਦਾ। ਫਿਰ ਬਚਨ ਸੁਣਿਓ, ਬ੍ਰਹਮ ਗਿਆਨੀ ਨਿਰਮਲ ਤੇ ਨਿਰਮਲਾ, ਜੈਸੇ ਮੈਲ ਨਾ ਲਾਗੈ ਜਲਾ। ਇਹ ਪੰਜਾਂ ਤੱਤਾਂ ਦਾ ਜ਼ਿਕਰ ਕੀਤਾ ਜੀ, ਅਪ ਤੇਜ ਬਾਏ ਪ੍ਰਿਥਮੀ ਆਕਾਸ਼ਾ। ਅੱਗੇ ਤੇਜ ਕਹਿੰਦੇ ਜੀ ਅੱਗ ਨੂੰ, ਸਿਰਫ ਇੱਕ ਇੱਕ ਪੰਕਤੀ ਕਹਿੰਦਾ ਜਾਣਾ। ਕਹਿੰਦੇ ਬ੍ਰਹਮ ਗਿਆਨੀ ਕਾ ਇਹ ਗੁਨਾਓ, ਜਿਉ ਪਾਵਕ ਕਾ ਸਹਿਜ ਸੁਭਾਉ। ਕਹਿਣ ਲੱਗੇ ਬ੍ਰਹਮ ਗਿਆਨੀ ਦੀ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ ਜਿਵੇਂ ਅੱਗ ਦਾ ਕੰਮ ਹੁੰਦਾ ਮੈਲ ਨੂੰ ਸਾੜਨਾ। ਤੁਸੀਂ ਦੇਖਿਓ ਕਿਤੇ ਸਾਧ ਸੰਗਤ, ਤੁਸੀਂ ਸੁਨਿਆਰੇ ਦੀ ਦੁਕਾਨ ਤੇ ਜਾਂਦੇ ਹੋ, ਉਹ ਸੋਨੇ ਵਿੱਚੋਂ ਖੋਟ ਕੱਢਦਾ, ਸਹਾਰਾ ਕਿਹਦਾ ਲੈਂਦਾ? ਅੱਗ ਦਾ ਹੀ ਹੈ ਨਾ।
ਕਹਿੰਦੇ ਬ੍ਰਹਮ ਗਿਆਨੀ ਦੀ ਇਹੋ ਜਿਹੀ ਅਵਸਥਾ ਬਣ ਜਾਂਦੀ ਹੈ, ਉਹਦੇ ਆਪਣੇ ਅੰਦਰੋਂ ਵੀ ਖੋਟ ਨਿਕਲ ਜਾਂਦੀ, ਜਿਹੜਾ ਉਹਦੀ ਸੰਗਤ ਕਰਦਾ ਉਹ ਵੀ ਅੰਦਰੋਂ ਪਵਿੱਤਰ ਹੋ ਜਾਂਦਾ। ਅਪ ਤੇਜ ਵਾਏ, ਵਾਏ ਦਾ ਅਰਥ ਹੁੰਦਾ ਜੀ ਹਵਾ। ਸਾਧ ਸੰਗਤ, ਇਹ ਪੰਜਾਂ ਤੱਤਾਂ ਵਿੱਚੋਂ ਹੈ। ਉਹਨਾਂ ਦੀ ਵਿਆਖਿਆ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਕਰ ਦਿੱਤੀ ਹੈ। ਦੋ ਪੰਕਤੀਆਂ ਤੁਸੀਂ ਫੇਰ ਮੋਬਾਈਲ ਤੇ ਸਰਚ ਕਰ ਲਿਓ। ਅਪ ਤੇਜ ਵਾਏ ਪ੍ਰਿਥਵੀ ਆਕਾਸ਼ਾ। ਹਾਂ, ਇੱਕ ਜਗ੍ਹਾ ਬੱਬੇ ਨਾਲ ਵਾਏ ਆਇਆ ਤੇ ਇੱਕ ਜਗ੍ਹਾ ਵਾਵੇ ਨਾਲ ਵਾਏ ਆਇਆ, ਲੇਕਿਨ ਪੰਜਾਂ ਤੱਤਾਂ ਦਾ ਜ਼ਿਕਰ ਕੀਤਾ। ਇੱਕ ਵਾਰ ਮੈਂ ਉੱਥੇ ਇੰਡੀਆ ਕਥਾ ਕਰਦਾ ਪਿਆ, ਕੁਦਰਤੀ ਇਹ ਪ੍ਰਮਾਣ ਤੇ ਮੈਨੂੰ ਬਾਅਦ ਚ ਗਿਆਨੀ ਜੀ ਕਹਿੰਦੇ ਕਹਿੰਦੇ ਇੱਥੇ ਇਹ ਅਗਲੀ ਪੰਕਤੀ ਕੁਝ ਹੋਰ ਹੈ। ਮੈਂ ਕਹਿੰਦੀ ਦੁਬਾਰਾ ਸਰਚ ਕਰ, ਬੱਬੇ ਨਾਲ ਕਰ। ਕਿਤੇ ਪੰਕਤੀ ਬੱਬੇ ਨਾਲ ਆਈ, ਕਿਤੇ ਵਾਵੇ ਨਾਲ ਆਈ, ਇਹ ਗੱਲ ਇੱਕੋ ਹੀ ਹੈ ਸਾਧ ਸੰਗਤ ਜੀ। ਅੱਗੇ ਤੀਸਰਾ ਆਇਆ ਤੱਤ ਜੀ ਹਵਾ। ਹੁਣ ਹਵਾ ਦਾ ਸੁਭਾਅ ਕੀ ਹੈ? ਪੜ੍ਹਿਓ ਸੁਖਮਨੀ ਸਾਹਿਬ ਦੀ ਪਾਵਨ ਬਾਣੀ। ਮਹਾਰਾਜ ਕਹਿਣ ਲੱਗੇ ਪਵਾ, ਹਵਾ ਦਾ ਸੁਭਾਅ ਹੈ ਬ੍ਰਹਮ ਗਿਆਨੀ ਕੈ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਕ ਕੋ ਲਾਗੈ ਤੁਲ ਪਵਾਨ। ਬ੍ਰਹਮ ਗਿਆਨੀ ਦਾ ਇਹੋ ਜਿਹਾ ਸੁਭਾਅ ਬਣ ਜਾਂਦਾ ਜਿਵੇਂ ਹਵਾ ਦਾ ਸੁਭਾਅ ਹੈ। ਹਵਾ ਕਿਤੇ ਨਹੀਂ ਦੇਖਦੀ ਕਿ ਇਹ ਗਰੀਬ ਹੈ ਜਾਂ ਅਮੀਰ ਹੈ ਜੀ। ਹਵਾ ਨਹੀਂ ਦੇਖਦੀ ਇਹ ਧਨਾਢ ਬੰਦਾ ਜਾਂ ਬਿਲਕੁਲ ਕੰਗਾਲ ਬੰਦਾ ਜੀ, ਕਿ ਮੈਂ ਇਹਨੂੰ ਠੰਡਕ ਦੇਣੀ ਹੈ ਤੇ ਇਹਨੂੰ ਨਹੀਂ ਦੇਣੀ। ਦੇਖੋ ਕਿੰਨੇ ਕਮਾਲ ਦੇ ਬਚਨ ਕੀਤੇ ਸਾਧ। ਕਿਤੇ ਮਰਨ ਤੋਂ ਪਹਿਲਾਂ ਪਹਿਲਾਂ ਇਹ ਸਰੀਰ ਪੰਜਾਂ ਤੱਤਾਂ ਵਿੱਚ ਮਿਲ ਜਾਏ, ਕਿਤੇ ਮਨੁੱਖ ਦਾ ਸੁਭਾਅ ਪੰਜਾਂ ਤੱਤਾਂ ਵਾਲਾ ਬਣ ਜਾਏ ਸਾਧ ਸੰਗਤ ਜੀ। ਇਹ ਜੋਤ ਉਸ ਪਰਮ ਜੋਤ ਵਿੱਚ ਮਿਲ ਜਾਏ। ਬ੍ਰਹਮ ਗਿਆਨੀ ਕਾ ਦ੍ਰਿਸ਼ਟ ਸਮਾਨ, ਜੈਸੇ ਰਾਜ ਰੰਗ ਕੋ ਲਾਗੈ ਤੁਲ ਪਵਾਨ। ਅੱਗੇ ਆ ਗਿਆ ਜੀ ਪ੍ਰਿਥਵੀ, ਇਹ ਚੌਥਾ ਜਿਹੜਾ ਤੱਤ ਹੈ ਜੀ। ਹੁਣ ਪ੍ਰਿਥਵੀ ਦਾ ਕੀ ਸੁਭਾਅ ਹੈ? ਕਹਿੰਦੇ ਬ੍ਰਹਮ ਗਿਆਨੀ ਕਾ ਧੀਰਜ ਏਕ, ਜਿਉ ਵਸੁਧਾ ਕੋ ਖੋਦੈ ਕੋ ਚੰਦਨ ਲੇਪ। ਹੁਣ ਧਰਤੀ ਦਾ ਸੁਭਾਅ ਕੀ ਹੈ ਸਾਧ ਸੰਗਤ? ਕਹਿੰਦੇ ਧਰਤੀ ਦੇ ਉੱਤੇ ਭਾਵੇਂ ਚੰਦਨ ਦਾ ਲੇਪ ਕਰ ਦਿਓ, ਇਹਨੇ ਕੋਈ ਬਹੁਤੀਆਂ ਅਸੀਸਾਂ ਨਹੀਂ ਦੇ ਦੇਣੀਆਂ, ਇਹਨੇ ਕੋਈ ਤੁਹਾਨੂੰ ਵਰ ਨਹੀਂ ਦੇ ਦੇਣਾ, ਕੋਈ ਬਖਸ਼ਿਸ਼ ਨਹੀਂ ਕਰ ਦੇਣੀ। ਤੇ ਉਸੇ ਧਰਤੀ ਨੂੰ ਭਾਵੇਂ ਕਹੀ ਲੈ ਕੇ ਖੋਦਣਾ ਸ਼ੁਰੂ ਕਰ ਦੇ, ਉਹਨੂੰ ਕੋਈ ਸਰਾਪ ਨਹੀਂ ਦੇ ਦੇਣਾ। ਬ੍ਰਹਮ ਗਿਆਨੀ ਕਾ ਧੀਰਜ ਏਕ, ਜਿਉ ਵਸੁਧਾ ਕੋ ਖੋਦੈ ਕੋ ਚੰਦਨ ਲੇਪ। ਕਹਿਣ ਲੱਗੇ ਉਹਦੀ ਅਵਸਥਾ ਬ੍ਰਹਮ ਗਿਆਨੀ ਦੀ ਇਹੋ ਜਿਹੀ ਬਣ ਜਾਂਦੀ ਹੈ, ਪੰਜਾਂ ਤੱਤਾਂ ਵਰਗਾ ਸੁਭਾਅ ਇਹੋ ਜਿਹਾ ਬਣ ਜਾਂਦਾ ਕਿ ਧਰਤੀ ਦੇ ਅੰਦਰ ਜਿਵੇਂ ਧੀਰਜ ਹੈ ਤੇ ਐਸੇ ਬ੍ਰਹਮ ਗਿਆਨੀ ਦੇ ਅੰਦਰ ਧੀਰਜ ਆ ਜਾਂਦਾ ਸਾਧ ਸੰਗਤ। ਤੇ ਲਾਸਟ ਹੈ ਜੀ ਆਕਾਸ਼ ਸਾਧ ਸੰਗਤ। ਮਹਾਰਾਜ ਕਹਿੰਦੇ ਦੇਖ ਜਿਵੇਂ ਇਹ ਆਕਾਸ਼ ਹੈ ਨਾ, ਹਰ ਧਰਤੀ ਦੇ ਕੋਨੇ ਤੇ ਬ੍ਰਹਮ ਗਿਆਨੀ ਕੈ ਮਨ ਪ੍ਰਗਾਸ਼, ਜੈਸੇ ਧਾਰੀ ਉੱਪਰ ਆਕਾਸ਼। ਬ੍ਰਹਮ ਗਿਆਨੀ ਦੇ ਅੰਦਰ ਇਹੋ ਜਿਹਾ ਪ੍ਰਕਾਸ਼ ਹੋ ਜਾਂਦਾ, ਉਹਨੂੰ ਸਮਝ ਆ ਜਾਂਦੀ ਕਿ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ, ਜਿਵੇਂ ਧਰਤੀ ਦੇ ਹਰ ਕੋਨੇ ਤੇ ਉਹ ਆਕਾਸ਼ ਜਿਹੜਾ ਮੌਜੂਦ ਹੈ, ਬ੍ਰਹਮ ਗਿਆਨੀ ਨੂੰ ਸਮਝ ਆ ਜਾਂਦੀ, ਇਸੇ ਤਰ੍ਹਾਂ ਉਹ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ। ਇਸ ਸ਼ਲੋਕ 'ਚ ਆਇਆ ਸਾਹਮਣੇ ਤੇ ਮੇਰੇ ਸਾਹਮਣੇ ਕਬੀਰ ਸਾਹਿਬ ਦੇ ਦੋ ਬਚਨ ਆ ਗਏ ਕਿ ਸੱਚਮੁੱਚ ਮੈਂ ਜਿਵੇਂ ਪੰਜਾਂ ਤੱਤਾਂ ਦੀ ਰਹਿਤ ਹੈ, ਮੈਂ ਉਸੇ ਤਰ੍ਹਾਂ ਆਪਣੇ ਜੀਵਨ ਨੂੰ ਬਣਾ ਲਿਆ ਸਾਧ ਸੰਗਤ। ਪਾਂਚ ਤੱਤ ਕੋ ਤਨ ਰਚਿਓ, ਜਾਨੋ ਚਤੁਰ ਸੁਜਾਨ, ਜੈ ਤੇ ਉਪਜਿਓ ਨਾਨਕਾ ਲੀਨ ਤਾਹੇ ਮਹਿਮਾਨ। ਇੱਕ ਦਿਨ ਸਮਾਂ ਆਣਾ, ਇਹ ਪੰਜਾਂ ਤੱਤਾਂ ਦਾ ਬਣਿਆ ਹੋਇਆ ਸਰੀਰ ਫਿਰ ਪੰਜਾਂ ਤੱਤਾਂ ਵਿੱਚ ਜਾ ਕੇ ਮਿਲ ਜਾਣਾ। ਫਿਰ ਪਰਮਾਤਮਾ ਦੀ ਗੱਲ ਕਰਦੇ ਹਾਂ, ਅੱਜ ਦੇ ਵਿਸ਼ੇ ਦੀ ਸੰਪੂਰਨਤਾ ਕਰੀਏ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿੰਦੇ, ਮੈਂ ਉਸ ਪਰਮਾਤਮਾ ਨਾਲ ਜੋੜਨਾ ਚਾਹਨਾ ਜਿਹੜਾ ਪਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ, ਜਿਹੜਾ ਪਰਮਾਤਮਾ ਤੇਰੇ ਅੰਦਰ ਵਸਦਾ ਹੈ, ਹਰ ਘਟ ਵਿੱਚ ਵਸਦਾ ਹੈ। ਮੈਂ ਤੇ ਉਸ ਪਰਮਾਤਮਾ ਨਾਲ ਤੈਨੂੰ ਜੋੜਨਾ ਚਾਹਨਾ। ਲੋ ਪੜ੍ਹਿਓ ਸ਼ਲੋਕ ਤੇ ਫਿਰ ਸਮਾਪਤੀ ਵੱਲ ਵਧੀਏ ਜੀ। ਮਰ ਕਹਿੰਦੇ, ਘਟ ਘਟ ਮੈਂ ਹਰ ਜੋ ਬਸੈ, ਸੰਤਨ ਕਹਿਓ ਪੁਕਾਰ। ਰੱਬ ਦੇ ਪਿਆਰਿਆਂ ਨੇ ਇਹ ਗੱਲ ਪੁਕਾਰ ਪੁਕਾਰ ਕੇ ਆਖੀ। ਇਹ ਸਾਰਿਆਂ ਨੂੰ ਇਹ ਸਮਝ ਥੋੜੀ ਲੱਗਣੀ ਸਾਸਨ। ਬੰਦੇ ਦੀਆਂ ਤੇ ਦੌੜਾਂ ਲੱਗੀਆਂ, ਕੋਈ ਕਿਤੇ ਭਗਵਾਨ ਬਣਾ ਕੇ ਬੈਠਾ ਤੇ ਕੋਈ ਕਿਤੇ ਭਗਵਾਨ ਬਣਾ ਕੇ ਬੈਠਾ। ਕਹਿੰਦੇ ਰੱਬ ਦੇ ਪਿਆਰਿਆਂ ਨੂੰ ਇਹ ਸਮਝ ਆਈ ਤੇ ਉਹਨਾਂ ਨੇ ਫਿਰ ਪੁਕਾਰ ਪੁਕਾਰ ਕੇ ਇਹ ਗੱਲ ਆਖੀ ਕਿ ਘਟ ਘਟ ਮੇ ਹਰ ਜੂ ਵਸੈ। ਇਹ ਸਾਰਿਆਂ ਨੂੰ ਸਮਝ ਨਹੀਂ ਆਈ ਸਾਸ। ਸਾਰਿਆਂ ਨੇ ਆਪਣੇ ਆਪਣੇ ਅੱਜ ਭਗਵਾਨ, ਤੁਸੀਂ ਦੇਖਿਓ ਜਿੰਨਾ ਧਾਰਮਿਕ ਜਗਤ ਦੇ ਅੰਦਰ ਕਲੇਸ਼ ਹਨ, ਇੰਨਾ ਆਮ ਦੁਨੀਆ ਤੇ ਕਲੇਸ਼ ਨਹੀਂ ਲੱਭੇਗਾ ਜਿੰਨਾ ਧਰਮ ਦੇ ਨਾਂ ਤੇ ਅੱਜ ਕਲੇਸ਼ ਮਚਿਆ ਪਿਆ, ਕਿਉਂਕਿ ਗੱਲ ਸਮਝ ਨਹੀਂ ਆਈ। ਮਰ ਕਹਿਣ ਲੱਗੇ, ਜੇ ਧਰਮ ਦੀ ਸਮਝ ਆ ਗਈ ਤੇ ਫਿਰ ਤਾਂ ਲੜਾਈਆਂ ਹੀ ਮੁੱਕ ਜਾਣਗੀਆਂ। ਜਦੋਂ ਇਹ ਗੱਲ ਪਕੜ ਚ ਆ ਗਈ, ਜਿਹੜਾ ਪਰਮਾਤਮਾ ਮੇਰੇ ਅੰਦਰ ਹੈ ਉਹੀ ਅਗਲੇ ਦੇ ਅੰਦਰ ਹੈ, ਫਿਰ ਲੜਾਈ ਕਾਹਦੀ ਹੈ? ਜਦੋਂ ਪਕੜ ਵਿੱਚ ਗੱਲ ਆ ਗਈ, ਜਿਸ ਪਰਮਾਤਮਾ ਨੇ ਮੈਨੂੰ ਪੈਦਾ ਕੀਤਾ, ਅਗਲੇ ਨੂੰ ਵੀ ਉਸੇ ਪਰਮਾਤਮਾ ਨੇ ਪੈਦਾ ਕੀਤਾ, ਫਿਰ ਝਗੜਾ ਕਾਹਦਾ ਰਿਹਾ? ਮਰ ਕਹਿੰਦੇ, ਘਟ ਘਟ ਮੈਂ ਹਰ ਜੋ ਵਸੈ, ਸੰਤਨ ਕਹਿਓ ਪੁਕਾਰ, ਕਹੋ ਨਾਨਕ ਤੇ ਭਜ ਮਨਾ, ਪਉ ਨਿਤ ਉਤਰੈ ਪਾਰ। ਭਰਿਆ, ਐਸੇ ਪਰਮਾਤਮਾ ਨੂੰ ਭਜਿਆ ਕਰ, ਐਸੇ ਪਰਮਾਤਮਾ ਨੂੰ ਚੇਤੇ ਕਰਿਆ ਕਰ ਤੇ ਤੂੰ ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਏਗਾ। ਸਤਿਗੁਰਾਂ ਨੇ ਬਾਰ-ਬਾਰ ਅੱਜ ਸਿਮਰਨ ਕਰਨ ਵਾਸਤੇ ਆਖਿਆ, ਉਹਦਾ ਸ਼ੁਕਰ ਕਰਿਆ ਕਰ, ਉਹਨੂੰ ਚੇਤੇ ਵਿੱਚ ਰੱਖਿਆ ਕਰ ਜਿਸ ਪਰਮਾਤਮਾ ਨੇ ਤੈਨੂੰ ਜੀਵਨ ਦਿੱਤਾ, ਜੀਵਨ ਨੂੰ ਚਲਾਉਣ ਵਾਸਤੇ ਇੰਨੇ ਸੁੱਖ ਦਿੱਤੇ ਨੇ। ਤੇ ਚੇਤੇ ਰੱਖੀ, ਇਹ ਪੰਜਾਂ ਤੱਤਾਂ ਦਾ ਬਣਿਆ ਸਰੀਰ ਇੱਕ ਦਿਨ ਪੰਜਾਂ ਤੱਤਾਂ ਵਿੱਚ ਜਾ ਕੇ ਮਿਲ ਜਾਣਾ ਹੀ ਭਰਿਆ। ਉਸ ਤੋਂ ਪਹਿਲਾਂ ਪਹਿਲਾਂ ਕਿੰਨਾ ਚੰਗਾ ਹੋਵੇ ਇਹ ਤੇਰੇ ਅੰਦਰ ਜਿਹੜੀ ਜੋਤ ਹੈ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਇਹ ਜੋਤ ਕਿਤੇ ਉਸ ਪਰਮ ਜੋਤ ਵਿੱਚ ਮਿਲ ਜੇ ਤਾਂ ਕਿ ਸਾਡਾ ਸੰਸਾਰ ਤੇ ਆਣਾ ਜਿਹੜਾ ਉਹ ਸਫਲਾ ਹੋ ਜੇ, ਸਾਡੀ ਯਾਤਰਾ ਸਫਲੀ ਹੋ ਜੇ। ਆਓ ਰਲ ਕੇ ਦੋ ਪੰਕਤੀਆਂ ਜਿਹੜੀਆਂ ਪੜ੍ਹੀਏ। ਤੇ।